ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਪਾਂ ਬਈ ਜ਼ਿੰਕ ਪਾ ਰਹੇ ਹਾਂ ਅਤੇ ਜਿਹੜੀ ਇੱਕੀ ਪ੍ਰਤੀਸ਼ਤ ਵਾਲੀ ਹੈਗੀ ਹੈ ਹੈਪਟਾਹਾਈਡਰੇਟ, ਜ਼ਿੰਕ ਸਲਫੇਟ ਹੈਪਟਾਹਾਈਡਰੇਟ, ਅਤੇ ਜਿਹਦੇ 'ਚ ਇੱਕੀ ਪ੍ਰਤੀਸ਼ਤ ਜ਼ਿੰਕ ਹੈ ਅਤੇ ਦਸ ਪਰਸੈਂਟ ਸਲਫਰ ਹੈ। ਹਾਂ, ਆਪਾਂ ਇਹਨੂੰ ਤਿਆਰ ਕਰਾਂਗੇ, ਵਿੱਚ ਰੇਤਾ ਰਲਾਵਾਂਗੇ। ਪਰ ਬਹੁਤ ਸਾਰੇ ਜ਼ਿੰਕ ਦੇ ਨਾਂ 'ਤੇ ਐਸੇ ਪ੍ਰੋਡਕਟ ਵੇਚੇ ਜਾ ਰਹੇ ਨੇ ਜਿਨ੍ਹਾਂ ਦੀ ਲੋੜ ਹੀ ਹੈ ਨਹੀਂ। ਉਦਾਹਰਨ ਦੇ ਤੌਰ 'ਤੇ ਇੱਕ ਜ਼ਿੰਕ ਫਾਸਟ ਹੈ ਜਾਂ ਫਾਸਟ ਜ਼ਿੰਕ ਹੈ, ਉਹ ਵਰਤਿਆ ਜਾ ਰਿਹਾ। ਅਸਲ 'ਚ ਉਹ ਹੈਗਾ ਕੀ ਹੈ? ਉਹ ਹੈਗਾ ਜ਼ੈਡ ਐਸ ਬੀ, ਯਾਨੀ ਕਿ ਜ਼ਿੰਕ ਸੋਲੂਬਲਾਈਜ਼ਿੰਗ ਬੈਕਟੀਰੀਆ, ਪਰ ਉਹ ਪਵਾਇਆ ਜਾ ਰਿਹਾ। ਹੁਣ ਜੇ ਖੇਤ ਦੇ ਵਿੱਚ ਜ਼ਿੰਕ ਹੋਊ ਤਾਂ ਹੀ ਉਹ ਚੁਕਾਊ। ਹੁਣ ਜੇ ਖੇਤ 'ਚ ਜ਼ਿੰਕ ਤਾਂ ਪਹਿਲਾਂ ਹੀ ਹੈ ਨਹੀਂ ਅਤੇ ਪਵਾਈ ਜਾਂਦੇ ਆਪਾਂ ਜ਼ੈਡ ਐਸ ਬੀ, ਫਿਰ ਉਹਦਾ ਫਾਇਦਾ ਕਿੱਥੋਂ ਹੋਊ? ਤਾਂ ਇਸੇ ਕਰਕੇ ਬਹੁਤ ਸਾਰੇ ਜ਼ਿੰਕ ਦੇ ਨਾਂ 'ਤੇ, ਜ਼ਿੰਕ ਅਸਲ 'ਚ ਉਹਦੇ 'ਚ ਹੁੰਦੀ ਹੋਈ ਨਹੀਂ, ਬਹੁਤ ਸਾਰੇ ਪ੍ਰੋਡਕਟ ਮਾਰਕੀਟ ਦੇ ਵਿੱਚ ਆਏ ਹੋਏ ਨੇ ਅਤੇ ਲੋਕਾਂ ਨੂੰ ਪਵਾਏ ਜਾ ਰਹੇ ਨੇ। ਕੰਪਨੀਆਂ ਆਪਣੇ ਟਾਰਗੇਟ ਅੱਗੇ ਦੇ ਦਿੰਦੀਆਂ ਨੇ ਡਿਸਟਰੀਬਿਊਟਰਾਂ ਨੂੰ, ਡਿਸਟਰੀਬਿਊਟਰ ਅੱਗੇ ਆਪਣੇ ਦੁਕਾਨਦਾਰਾਂ ਨੂੰ ਦੇ ਦਿੰਦੇ ਨੇ ਅਤੇ ਦੁਕਾਨਦਾਰ ਆਪਾਂ ਨੂੰ ਉਹ ਪ੍ਰੋਡਕਟ ਪਵਾਈ ਜਾਂਦੇ ਨੇ। ਅਤੇ ਪ੍ਰੋਡਕਟ ਚੰਗੇ ਨੇ ਜਾਂ ਮਾੜੇ ਨੇ, ਉਹਨਾਂ ਗੱਲਾਂ 'ਚ ਆਪਾਂ ਨਹੀਂ ਜਾਂਦੇ, ਪਰ ਜਿਹੜੀ ਚੀਜ਼ ਦੀ ਲੋੜ ਹੈ ਆਪਾਂ ਉਹ ਪਾਈਏ। ਜਿਹੜੀ ਚੀਜ਼ ਦੀ ਲੋੜ ਹੀ ਹੈ ਨਹੀਂ, ਉਹ ਆਪਾਂ ਕਿਉਂ ਪਾਈਏ? ਜਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਨੂੰ ਕਿਉਂ ਪਵਾਏ ਜਾ ਰਹੇ ਨੇ। ਤਾਂ ਕਰਕੇ ਸਿਫਾਰਿਸ਼ਸ਼ੁਦਾ ਜਿਹੜੀਆਂ ਜ਼ਿੰਕ ਹੈਗੀਆਂ ਆਪਣੇ ਕੋਲ, ਭਾਵੇਂ ਇੱਕੀ ਪ੍ਰਤੀਸ਼ਤ ਹੈ, ਤੇਤੀ ਪ੍ਰਤੀਸ਼ਤ ਹੈ, ਉਹੀ ਵਰਤੀ ਜਾਵੇ। ਜਿਹੜੀਆਂ ਦੂਸਰੇ ਜ਼ਿੰਕ ਆਪਾਂ ਨੂੰ ਪਵਾਏ ਜਾ ਰਹੇ ਨੇ, ਭਾਵੇਂ ਉਹ ਕੋਈ ਜ਼ੈਡ ਐਸ ਬੀ ਦੇ ਨਾਂ 'ਤੇ ਹੈ, ਜ਼ਿੰਕ ਸੋਲੂਬਲਾਈਜ਼ਿੰਗ ਬੈਕਟੀਰੀਆ ਦੇ ਨਾਂ 'ਤੇ, ਭਾਵੇਂ ਉਹ ਕਿਸੇ ਹੋਰ ਪ੍ਰਤੀਸ਼ਤ ਦੇ ਵਿੱਚ ਹੈ ਅਤੇ ਹੈਗੀ ਆ ਉਹ ਛੋਟੀ ਜਿਹੀ ਸ਼ੀਸ਼ੀ, ਉਹ ਛੋਟੀ ਜਿਹੀ ਸ਼ੀਸ਼ੀ ਆਪਣੀ ਜ਼ਿੰਕ ਨੂੰ ਦੀ ਲੋੜ ਨੂੰ ਕਿਵੇਂ ਪੂਰਾ ਕਰ ਦੂਗੀ? ਉਹ ਤਾਂ ਉਵੇਂ ਹੀ ਹੈ ਜਿਵੇਂ ਆਪਾਂ ਨੇ ਪਹਿਲਾਂ ਨੈਨੋ ਯੂਰੀਆ ਛੱਡਿਆ। ਨੈਨੋ ਯੂਰੀਆ 'ਚ ਹਾਲਾਂਕਿ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਦੇ 'ਚ ਯੂਰੀਆ ਹੈ ਨਹੀਂ, ਉਹਦੇ 'ਚ ਹੈਗਾ, ਪਰ ਉਹਦੇ 'ਚ ਓਨਾ ਨਹੀਂ ਹੈ ਜਿਵੇਂ ਉਹ ਦਾਅਵਾ ਕਰਦੇ ਨੇ ਵੀ ਇਹ ਬਾਕੀ ਯੂਰੀਏ ਦੇ ਇੱਕ ਥੈਲੇ ਦੇ ਬਰਾਬਰ ਹੈ। ਤਾਂ ਕਰਕੇ ਦੋਸਤੋ, ਇਹ ਸਮਝਣ ਦੀ ਲੋੜ ਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।